ਤਾਂ ਮਤਲਬ ਦਾ ਅੱਸੀ ਹਜ਼ਾਰ ਦਾ ਐਸਟੀਮੇਟ ਦਿੰਨਾ ਗਾ ਉਨਾਹਠ ਗਿਆਰਾਂ ਨੂੰ ਇੱਕ ਸੌ ਦੋ ਬੋਰ ਦਾ ਕਰਨ ਦਾ, ਤੇ ਇੱਕ ਲੱਖ ਤੀਹ ਹਜ਼ਾਰ ਦਾ ਤੁਹਾਨੂੰ ਬਿਲਕੁਲ ਬ੍ਰਾਂਡ ਨਿਊ ਗੇਅਰ ਦਾ ਦੇਖੋਗੇ, ਉਨਾਹਠ ਗਿਆਰਾਂ ਦਾ ਗੇਅਰ ਤੇ ਇੱਧਰ ਪੈਂਹਠ ਬਾਈ ਦਾ ਗੇਅਰ, ਮੈਂ ਕਹਿਣਾ ਵੀ ਉੱਨੀ ਵੀਹ ਦਾ ਫਰਕ ਵੀ ਨਹੀਂਗਾ ਸਪੀਡਾਂ ਦਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਮੈਂ ਤੁਹਾਡਾ ਆਪਣਾ Baljinder Maan. ਕਾਫੀ ਟਾਈਮ ਬਾਅਦ ਆਪਾਂ YouTube ਤੇ ਅੱਜ ਵੀਡੀਓ ਪਾ ਰਹੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ। ਜਿਹੜਾ ਰੈਗੂਲਰ ਆਪਾਂ ਕੰਟੈਂਟ ਹੁਣ ਅਪਲੋਡ ਕਰਿਆ ਕਰਾਂਗੇ। ਜਿਵੇਂ ਆਪਣਾ ਚੈਨਲ ਸੀਗਾ ਸ਼ੁਰੂ ਦੇ ਵਿੱਚ ਉਨਾਹਠ ਗਿਆਰਾਂ ਤੋਂ ਲੈ ਕੇ ਸੀ, ਆਪਾਂ ਉਨਾਹਠ ਗਿਆਰਾਂ ਤੋਂ ਸ਼ੁਰੂ ਕਰਿਆ ਸੀਗਾ। ਟਰੈਕਟਰਾਂ ਦੀਆਂ ਮੰਡੀਆਂ ਤੋਂ ਹੁੰਦੇ ਹੋਏ ਆਪਾਂ ਉਨਾਹਠ ਗਿਆਰਾਂ ਵਾਲੇ ਪਾਸੇ ਹੋ ਗਏ ਸੀ ਤੇ ਉਨਾਹਠ ਗਿਆਰਾਂ ਬਾਰੇ ਵੀ ਆਪਾਂ ਨੂੰ ਬਹੁਤ ਸਾਰੇ ਭਰਾ ਮਿਲੇ ਸੀ ਨਾ। ਜਿੰਨੀ ਕੁ ਨੌਲੇਜ ਆ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਹੀ ਸਾਰਾ ਕੁਛ ਆ, ਪਰ ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ, ਜੋ ਮੈਂ ਵੀਡੀਓ ਬਣਾਉਂਦਾ ਰਿਹਾ, ਕੀ ਕੁਛ ਚੱਲ ਰਿਹਾ ਅੱਜ ਦੇ ਟਾਈਮ, ਕੀ ਕੁਛ ਹੋ ਰਿਹਾ, ਕਿੰਨੀ ਲੁੱਟ ਹੋ ਰਹੀ ਆ, ਜਾਂ ਜਿਹੜੇ ਭਰਾਵਾਂ ਨੂੰ ਥੋੜ੍ਹਾ ਜਿਹਾ ਇੱਦਾਂ ਲੱਗਦਾ ਵੀ ਮੇਨ ਮੁੱਦਾ ਜਿਹੜਾ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ ਵੀ ਉਨਾਹਠ ਗਿਆਰਾਂ ਲਈਏ ਜਾਂ ਪੈਂਹਠ ਬਾਈ ਲਈਏ। ਹੁਣ ਸਾਰੇ ਭਰਾ ਮੈਨੂੰ ਕਈ ਵਾਰੀ ਫੋਨ ਲਾ ਕੇ ਪੁੱਛਦੇ ਹੁੰਦੇ ਆ ਬਾਈ ਵੀ ਉਨਾਹਠ ਗਿਆਰਾਂ ਨੂੰ ਆਪਾਂ ਪੈਂਹਠ ਬਾਈ ਕਰਾਉਣਾ ਗਾ, ਇੱਕ ਸੌ ਦੋ ਦਾ ਬੋਰ ਕਰਾਉਣਾ ਗਾ, ਖੇਤੀ ਵਾਸਤੇ ਰੱਖਣਾ ਗਾ। ਤਾਂ ਜਿਹੜਾ ਉਨਾਹਠ ਗਿਆਰਾਂ ਉਹ ਚਾਰ ਕੁ ਤੱਕ ਆਇਆ ਗਾ। ਉਸ ਤੋਂ ਬਾਅਦ ਇਹਦਾ ਜਿਹੜਾ ਕਿ ਥੋੜ੍ਹਾ ਜਿਹਾ ਸੇਮ ਹੀ ਰੱਖੀ ਸੀ, ਪਰ ਇਹਦੇ ਹੈੱਡਾਂ ਦਾ ਚੇਂਜ ਕਰਤਾ ਸੀ, ਜਿਹਨੂੰ ਆਪਾਂ ਕਹਿ ਲਈਏ ਵੀ ਡੀ ਆਈ ਕਰਤਾ ਸੀ, I D I. ਅਤੇ ਕੁਛ ਟਰੈਕਟਰ ਉਹ ਵੀ ਆਏ ਸੀਗੇ। ਅੱਜ ਵੀਡੀਓ ਇੱਦਾਂ ਵੀ ਆਪਾਂ ਜੇ ਉਨਾਹਠ ਗਿਆਰਾਂ ਲਈਏ ਜਾਂ ਪੈਂਹਠ ਬਾਈ ਲਈਏ। ਸੋ ਗੱਲ ਇੱਦਾਂ, ਜਿਹੜਾ ਉਨਾਹਠ ਗਿਆਰਾਂ ਟਰੈਕਟਰ ਆ ਅਤੇ ਇੱਧਰੋਂ ਹੈਗਾ ਆਪਣਾ ਪੈਂਹਠ ਬਾਈ, ਪੈਂਹਠ ਬਾਈ ਜਿੰਨਾ ਤੱਕ ਵੀ ਕੰਟੀਨਿਊ ਆਏ ਆ, ਜਿੱਥੇ ਪੰਦਰਾਂ ਸੋਲਾਂ ਤੱਕ ਆਏ ਆ ਸ਼ਾਇਦ ਮੈਨੂੰ ਲੱਗਦਾ। ਅਤੇ ਉਹਨਾਂ ਦਾ ਜੇ ਆਪਾਂ ਉਸ ਚੀਜ਼ ਨੂੰ ਤੁਹਾਨੂੰ ਐਕਸਪਲੇਨ ਕਰਦੇ ਹਾਂ ਵੀ ਜੇ ਆਪਾਂ ਟੈਂਕੀ, ਮਡਗਾਰਡ ਅਤੇ ਸ਼ੋਅ ਲਾ ਦਈਏ ਤਾਂ ਟਰੈਕਟਰ ਇੱਧਰ ਵੀ ਉਨਾਹਠ ਗਿਆਰਾਂ ਤੁਹਾਡੇ ਸਾਹਮਣੇ ਖੜ੍ਹਾ ਦਈਏ, ਬਸ ਸਿਰਫ ਇੰਜਣ ਦਾ ਫਰਕ ਆ। ਉਹ ਇੰਜਣ ਦਾ ਫਰਕ ਇਹ ਆ, ਉਹ ਟਰਮ ਥ੍ਰੀ ਦੇ ਵਿੱਚ ਆ ਗਿਆ ਸੀ ਪੈਂਹਠ ਬਾਈ ਅਤੇ ਇਹ ਟਰਮ ਟੂ ਦੇ ਵਿੱਚ ਸੀਗਾ, ਭਾਰਤ ਸਟੇਜ ਟੂ ਦੇ ਵਿੱਚ। ਇਸੇ ਕਰਕੇ ਜਿਹੜਾ ਕਿ ਇਹਦੇ ਵਿੱਚ ਮੋਟੀਆਂ ਨੋਜ਼ਲਾਂ ਲੱਗੀਆਂ ਸੀਗੀਆਂ ਅਤੇ ਜਿਹੜੀਆਂ ਆਪਣਾ ਕਹਿ ਲਈਏ ਵੀ ਟਰਮ ਥ੍ਰੀ ਦੇ ਵਿੱਚ ਸੀਗੀਆਂ ਉਹ ਪਤਲੀਆਂ ਨੋਜ਼ਲਾਂ ਵਾਲਾ ਟਰੈਕਟਰ ਆ ਜਾਂਦਾ ਗਾ। ਤਾਂ ਇੱਦਾਂ ਕਰਕੇ ਹੁਣ ਕਈ ਪੁੱਛਦੇ ਹੁੰਦੇ ਆ ਬਾਈ ਵੀ ਉਹ ਟਰੈਕਟਰ ਪੈਂਹਠ ਬਾਈ ਹੈ ਵੀ, ਮੈਂ ਤਾਂ ਇਹ ਕਹਿਣਾ ਗਾ ਜਿਹੜਾ ਉਨਾਹਠ ਗਿਆਰਾਂ ਦੀ ਸੋਧ ਆ ਉਹ ਪੈਂਹਠ ਬਾਈ ਆ। ਉਹਦੇ ਵਿੱਚ ਹੁਣ ਦੋ ਤੋਂ ਬਾਅਦ ਜਿਹੜੇ ਮੋਟੇ ਐਕਸਲਾਂ ਵਾਲਾ ਟਰੈਕਟਰ ਆ ਗਿਆ ਸੀ, ਮੋਟੇ ਆਪਣਾ ਕਹਿ ਲਈਏ ਵੀ ਉਹਦੇ ਮੂਹਰੇ ਹਿੱਸਾ ਸੀਗਾ ਉਹ ਨਿੱਗਰ ਸੀਗਾ ਹੈ ਨਾ, ਪੈਂਡਲਾਂ ਵਾਲਾ। ਤਾਂ ਪੈਂਹਠ ਬਾਈ ਦੇ ਵਿੱਚ ਵੀ ਸੇਮ ਹੀ ਸੀਗਾ। ਇੰਜਨ ਦੇ ਵਿੱਚ ਜ਼ਰੂਰ ਫਰਕ ਕੀਤਾ ਸੀਗਾ, ਇੰਜਨ ਨੂੰ ਛੱਡ ਦਿਓ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਕਿ ਪੰਜ ਛੇ ਤੋਂ ਲੈ ਕੇ ਜਿਹੜੇ ਕਲੱਚ ਸੀ, ਇਹਦੇ ਲੁੱਕ ਦਾ ਕਲੱਚ ਆਉਣ ਲੱਗ ਗਿਆ ਸੀਗਾ, ਜਿਵੇਂ ਸਿੰਗਲ ਪੈਡਲ ਦੇ ਵਿੱਚ ਡਬਲ ਕਲੱਚ ਹੋ ਜਾਂਦਾ ਹੈਗਾ, ਤਾਂ ਇੱਦਾਂ ਦੇਣਾ ਸ਼ੁਰੂ ਕਰਤਾ ਸੀ। ਉਨਾਹਠ ਗਿਆਰਾਂ ਦੇ ਵਿੱਚ ਆਪਾਂ ਨੂੰ ਇੱਕ ਅਲੱਗ ਤੋਂ ਖਿੱਚਣਾ ਪੈਂਦਾ ਨਾ ਕਲੱਚ ਰੋਕਣ ਵਾਸਤੇ ਪੀ ਟੀ ਓ ਨੂੰ, ਉਹ ਸੀਗਾ, ਉਹ ਇਹਦੇ ਵਿੱਚ ਚੇਂਜ ਕਰਤਾ ਸੀ। ਅਤੇ ਇੱਕ ਇਹਦੇ ਵਿੱਚ ਗੇਅਰ ਸੀਗਾ ਜਿਹੜਾ ਲੀਵਰ ਉਹ ਸਾਈਡ ਨਾਲੋਂ ਸੈਂਟਰ 'ਤੇ ਕਰਤਾ ਸੀਗਾ। ਅਤੇ ਟੈਂਕੀ ਦਾ ਫਰਕ ਇਸੇ ਕਰਕੇ ਪਾਇਆ ਸੀਗਾ, ਜਿਹੜੀ ਉਨਾਹਠ ਗਿਆਰਾਂ ਦੀ ਟੈਂਕੀ ਸੀਗੀ ਉਹ ਜਿਹੜਾ ਉਹਦਾ ਗੇਅਰ ਸੀਗਾ ਉਹ ਸੈਂਟਰ ਵਿੱਚ ਦੀ ਨਿਕਲਦਾ ਸੀਗਾ ਟੈਂਕੀ ਕੋਲ ਦੀ, ਤਾਂ ਉਹਦਾ ਵੀ ਕਲੀਅਰ ਕਰਤਾ ਸੀ ਉਹਨਾਂ ਨੇ, ਤਾਂ ਉਹ ਸੈਂਟਰ ਦੇ ਵਿੱਚ ਦੇਤਾ ਸੀਗਾ ਗੇਅਰ। ਅਤੇ ਥੋੜ੍ਹਾ ਜਿਹਾ ਇਹਨਾਂ ਨੇ ਚੇਂਜ ਕੀਤਾ ਸੀਗਾ ਮਡਗਾਰਡ। ਤਾਂ ਹੋਰ ਜੇ ਤੁਸੀਂ ਉਹਦਾ ਗੇਅਰ ਦਾ ਦੇਖੋਗੇ, ਉਨਾਹਠ ਗਿਆਰਾਂ ਦਾ ਗੇਅਰ ਅਤੇ ਇੱਧਰ ਪੈਂਹਠ ਬਾਈ ਦਾ ਗੇਅਰ, ਮੈਂ ਕਹਿਣਾ ਵੀ ਉੱਨੀ ਵੀਹ ਦਾ ਫਰਕ ਵੀ ਨਹੀਂ ਗਾ ਸਪੀਡਾਂ ਦਾ। ਅਤੇ ਇਹਦੇ ਵਿੱਚ ਜੇ ਗੱਲ ਕਰੀਏ ਗੇਅਰ ਦੀਆਂ ਗਰਾਰੀਆਂ, ਅੱਜ ਕੱਲ੍ਹ ਕਈ ਭਰਾ ਪੁੱਛਦੇ ਆ ਵੀ ਯਾਰ ਉਨਾਹਠ ਗਿਆਰਾਂ ਲੈ ਲਈਏ, ਉਨਾਹਠ ਗਿਆਰਾਂ ਨੂੰ ਤਿਆਰ ਕਰਾ ਲਈਏ। ਉਹ ਭਰਾਵੋ, ਆਹ ਬੰਨੇ ਹੱਥ, ਐਡਾ ਮੂਰਖਪੁਣਾ ਨਾ ਕਰਿਆ ਕਰੋ। ਪੈਂਹਠ ਬਾਈ ਲੈ ਲਓ ਜੇ ਕਿਸੇ ਨੇ ਉਹਨੂੰ ਉਨਾਹਠ ਗਿਆਰਾਂ ਨੂੰ ਈ ਡੀ ਆਈ ਕਰਵਾਉਣਾ। ਮੈਂ ਸਾਰਿਆਂ ਨੂੰ ਇਹੀ ਰਾਏ ਦਿੰਦਾ ਗਾ, ਉਨਾਹਠ ਗਿਆਰਾਂ ਤਾਂ ਲਓ ਜੇ ਕਿਸੇ ਨੂੰ ਸ਼ੌਂਕ ਆ, ਮੈਂ ਉਹਨੂੰ ਉਨਾਹਠ ਗਿਆਰਾਂ ਹੀ ਰੱਖਣਾ। ਉਨਾਹਠ ਗਿਆਰਾਂ ਦੇ ਵਿੱਚ ਵੱਡੇ ਗਵਰਨਰ ਵਾਲਾ ਪੰਪ ਆ। ਚਲੋ ਵੱਡੇ ਗਵਰਨਰ ਵਾਲਾ ਅਲੱਗ-ਅਲੱਗ ਸ਼ੌਂਕ ਆ, ਜਿਹੜਾ ਰੇਸ 'ਤੇ ਨਹੀਂ ਬੰਦ ਰੱਖਣਾ ਚਾਹੁੰਦਾ, ਵੀ ਛੋਟਾ ਚੋਕ ਵਾਲਾ, ਜਿਵੇਂ ਆਪਾਂ ਕਹਿ ਲਈਏ ਵੀ ਮਿੰਨੀ ਜਿਹੜੇ ਛੋਟੇ ਗਵਰਨਰ ਵਾਲਾ, ਉਹ ਵੀ ਲਵਾ ਲੈਂਦੇ ਆ। ਤਾਂ ਉਹ 'ਤੇ ਫਾਲਤੂ ਖਰਚਾ ਨਾ ਕਰੋ। ਜੇ ਤੁਸੀਂ ਕਹਿੰਦੇ ਵੀ ਅਸੀਂ ਇੱਕ ਸੌ ਦੋ ਦਾ ਬੋਰ ਵੀ ਕਰਵਾਉਣਾ ਗਾ, ਤਾਂ ਮਤਲਬ ਦਾ ਅੱਸੀ ਕੁ ਹਜ਼ਾਰ ਦਾ ਐਸਟੀਮੇਟ ਦਿੰਦਾ ਗਾ ਉਨਾਹਠ ਗਿਆਰਾਂ ਨੂੰ ਇੱਕ ਸੌ ਦੋ ਬੋਰ ਦਾ ਕਰਨ ਦਾ। ਜੇ ਉਹਦੇ ਵਿੱਚ ਆਪਾਂ ਨੂੰ ਕਰੈਂਕ ਵੀ ਚੇਂਜ ਕਰਨੀ ਪੈ ਜੇ ਤਾਂ ਇੱਕ ਰਾਏ ਹੋਰ ਦਿੰਦਾ ਗਾ ਵੀ ਉਹਦੇ ਵਿੱਚ ਆਪਾਂ ਇਕੱਲੇ ਜੇ ਉਨਾਹਠ ਗਿਆਰਾਂ ਨੂੰ ਇੱਕ ਸੌ ਦੋ ਦੇ ਬੋਰ ਵਿੱਚ ਕਰਾਂਗੇ ਜਾਂ ਪੈਂਹਠ ਬਾਈ ਕਰਦੇ ਆਪਾਂ ਆਪਾਂ ਹੈੱਡ ਚੇਂਜ ਕਰਦੇ ਹਾਂ ਅਤੇ ਪਿਸਟਨ, ਰਿੰਗ, ਸਲੀਪਾਂ ਚੇਂਜ ਹੋ ਜਾਂਦੀਆਂ, ਉਦੋਂ ਪੰਪ ਵਗੈਰਾ ਸਾਰਾ ਹੈ ਨਾ। ਅਤੇ ਜੇ ਆਪਾਂ ਨੂੰ ਕਰੈਂਕ ਵਗੈਰਾ ਵੀ ਚੇਂਜ ਕਰਨੀ ਪੈ ਜੇ ਤਾਂ ਉਹ ਇਕੱਲਾ ਫਿਰ ਆਪਣੇ ਕੋਲੇ ਬਲਾਕ ਬਚਦਾ। ਅਤੇ ਇਹਦੇ ਨਾਲੋਂ ਮੈਂ ਇਹ ਰਾਏ ਦਿੰਦਾ ਗਾ, ਜੇ ਕਿਸੇ ਵੀਰ ਦਾ ਵੀ ਮਨ ਬਣਦਾ ਤਾਂ ਇੱਦੂ ਬਾਈ ਸੋਨਾਲੀਕਾ ਦਾ ਨਵਾਂ ਸੌ ਦੇ ਬੋਰ ਵਾਲਾ ਪਝੱਤਰ ਐਚ ਪੀ ਟਰਬੋ ਵਾਲਾ ਇੰਜਨ ਲੈ ਕੇ ਲਾ ਦਿਓ। ਉਹ ਮੈਨੂੰ ਲੱਗਦਾ ਤਕਰੀਬਨ, ਮੈਂ ਪੱਕਾ ਨਹੀਂ ਕਹਿੰਦਾ, ਡੇਢ ਕੁ ਲੱਖ ਦਾ ਇੰਜਨ ਆ ਤੁਹਾਡਾ, ਵੀਹ ਕੁ ਹਜ਼ਾਰ ਦਾ ਵਿੱਚ ਕੱਟਿਆ ਜਾਣਾ ਗਾ ਅਤੇ ਇੱਕ ਲੱਖ ਤੀਹ ਹਜ਼ਾਰ ਦਾ ਤੁਹਾਨੂੰ ਬਿਲਕੁਲ ਬ੍ਰੈਂਡ ਨਿਊ ਜਿਹੜਾ ਇੰਜਨ ਮਿਲਿਓ। ਉਹਦੇ ਫਾਇਦੇ ਮੈਂ ਇੱਕ ਵੀਡੀਓ ਵੀ ਪਾਈ ਸੀਗੀ, ਜਿਹੜਾ ਟਰੈਕਟਰ ਵੀਰ ਦਾ ਤਿਆਰ ਕਰਕੇ ਦਿੱਤਾ ਸੀਗਾ। ਉਹਦੇ ਜਿਹੜੇ ਤਿੰਨ ਪੰਪ ਦਿੱਤੇ ਹੋਏ ਸੀ ਸਾਈਡ 'ਤੇ, ਤੁਹਾਡਾ ਲਿਫਟ ਵਾਲਾ, ਪਾਵਰ ਸਟੀਅਰਿੰਗ ਵਾਲਾ ਅਤੇ ਇੱਕ ਬ੍ਰੇਕਾਂ ਨੂੰ ਤੇਲ ਦੇਣਾ, ਜਾਂ ਐਕਸਟਰਾ ਕੋਈ ਵੀ ਪੰਪ ਆ ਉਹ ਤੁਸੀਂ ਯੂਜ਼ ਵਾਸਤੇ ਕਰ ਸਕਦੇ ਹੋ। ਮਤਲਬ ਪੰਪ ਵਗੈਰਾ ਤੁਹਾਨੂੰ ਨਵਾਂ ਬ੍ਰੈਂਡ ਨਿਊ ਲੱਗਿਆ ਮਿਲ ਜੂਗਾ। ਹੁਣ ਕਈਆਂ ਨੂੰ ਮਿਸਤਰੀ ਇਹ ਵੀ ਵਹਿਮ ਪਾ ਦਿੰਦੇ ਆ ਵੀ ਉਹਦੇ ਵਿੱਚ ਦੇਸੀ ਸਮਾਨ ਲਾਇਆ ਹੁੰਦਾ, ਸੋਨਾਲੀਕਾ ਦਾ ਇੰਜਣ ਆ। ਯਾਰ ਕੰਪਨੀ ਐਡੀ ਵੱਡੀ ਸੋਨਾਲੀਕਾ, ਉਹਨਾਂ ਦੇ ਸੋਨਾਲੀਕਾ ਕਿੰਨੇ ਟਰੈਕਟਰ ਵਿਕਦੇ ਆ। ਚਲੋ ਮੰਨਦੇ ਆ ਹੁਣ ਉਹ ਜਿਹੜੀ ਸੋਨਾਲੀਕਾ ਦੀ ਥਿਊਰੀ ਆ ਉਹ ਜੀਟਰ ਤੋਂ ਨਿਕਲੀ ਆ, ਜੀਟਰ ਦੇ ਇੰਜਣ ਆ, ਅਤੇ ਪਰ ਉਹ ਐਡਾ ਮਾੜਾ ਸਮਾਨ ਨਹੀਂ ਪਾਊਗੀ ਕਦੇ ਵਾਸਤੇ ਵੀ। ਤਾਂ ਜਿਹੜੀ ਨਵੀਂ ਚੀਜ਼ ਆ ਉਹ ਨਵੀਂ ਰਹਿੰਦੀ ਹੈਗੀ। ਅਤੇ ਜੇ ਕਿਸੇ ਨੂੰ ਵੀਰ ਨੂੰ ਐਂ ਲੱਗਦਾ ਵੀ ਆਪਾਂ ਯਾਰ ਟਰੈਕਟਰ ਉਨਾਹਠ ਗਿਆਰਾਂ ਲੈ ਕੇ ਪੈਂਹਠ ਬਾਈ ਕਰਾਉਣਾ ਹੈਗਾ, ਤਾਂ ਮੈਂ ਅੱਜ ਵੀ ਤੁਹਾਨੂੰ ਰਾਏ ਦਿੰਦਾ ਗਾ, ਤੁਹਾਨੂੰ ਕੁਛ ਨਹੀਂ ਕਰਨਾ ਪੈਣਾ ਗਾ। ਇੰਜਣ ਕੰਪਨੀ ਫਿਟਡ ਆ, ਸ਼ੋਅ ਉੱਚੀ ਚੱਕੀ ਆ ਥੋੜ੍ਹੀ ਜਿਹੀ ਕੰਪਨੀ ਵੱਲੋਂ ਟੈਂਕੀ ਕਰਕੇ ਨਾ, ਟੈਂਕੀ ਤੁਸੀਂ ਉਨਾਹਠ ਗਿਆਰਾਂ ਵਾਲੀ ਲਾ ਦਿਓ, ਇੱਕ ਲੀਵਰ ਗੇਅਰ ਵਾਲਾ ਲਾ ਦਿਓ, ਅਤੇ ਇਸ ਤੋਂ ਬਾਅਦ ਜਿਹੜੇ ਮਡਗਾਰਡ ਹੈ ਉਹ ਤੁਸੀਂ ਚੇਂਜ ਕਰ ਦਿਓ। ਮੈਂ ਕਹਿਣਾ ਲਿਖ ਕੇ ਦਿੰਦਾ, ਉਹ ਉਨਾਹਠ ਗਿਆਰਾਂ ਬਣ ਜਾਊਗਾ। ਅਤੇ ਇੰਨੇ ਪੈਸੇ ਨਾਲੋਂ ਤੁਹਾਡਾ ਖਰਚਾ ਕਰਨ ਨਾਲੋਂ ਮਤਲਬ ਵੀ ਘੱਟ 'ਚ ਸਰ ਜੂਗਾ। ਜਿੱਥੇ ਅੱਜ ਅੱਠ ਨੌ ਮਾਡਲ ਤੁਹਾਨੂੰ ਢਾਈ ਢੂਈ ਲੱਖ ਦਾ ਪੈਂਹਠ ਬਾਈ ਜਾਂ ਤਿੰਨ ਲੱਖ ਦਾ ਲਾ ਲਈਏ, ਵਧੀਆ ਕੰਡੀਸ਼ਨ ਦਾ ਸਾਢੇ ਤਿੰਨ ਲੱਖ ਦਾ ਲਾ ਲਈਏ, ਉਹ ਮਿਲ ਜੂਗਾ। ਅਤੇ ਜੇ ਤੁਸੀਂ ਕਹੋਗੇ ਵੀ ਆਪਾਂ ਨੂੰ ਚਾਰ ਚੂਰ ਮਾਡਲ ਉਨਾਹਠ ਗਿਆਰਾਂ ਮਿਲ ਜੇ ਵਧੀਆ ਕੰਡੀਸ਼ਨ ਦੇ ਵਿੱਚ, ਉਹ ਵੀ ਤੁਹਾਨੂੰ ਢਾਈ ਤਿੰਨ ਲੱਖ ਦੇ ਰੁਪਏ ਮਿਲੂਗਾ। ਫਿਰ ਇੱਦੋਂ ਮੈਂ ਕਹਿਣਾ ਵੀ ਉਸ ਟਰੈਕਟਰ ਨੂੰ ਉਨਾਹਠ ਗਿਆਰਾਂ ਨੂੰ ਤੁਸੀਂ ਫਿਰ ਕਹੋਗੇ ਵੀ ਅਸੀਂ ਪਾਵਰ ਸਟੀਅਰਿੰਗ ਕਰਾਉਣਾ ਗਾ, ਫਿਰ ਆਪਦਾ ਈ ਡੀ ਆਈ ਕਰਾਉਣਾ ਗਾ, ਫਿਰ ਹੋਰ ਕਲੱਚ ਦਾ ਰੌਲਾ, ਕਲੱਚ ਵੀ ਜਿਹੜੇ ਕੰਪਨੀ ਵੱਲੋਂ ਇਹਦੇ ਲੱਕ ਦੇ ਕਲੱਚ ਆਏ ਵੇ ਆ, ਜਿਹੜੀ ਕੰਪਨੀ ਪਹਿਲਾਂ ਇਹਦੇ ਵਿੱਚ ਕਲੱਚਾਂ ਦੀ ਦਿੱਕਤ ਆਉਂਦੀ ਸੀ, ਫਿਰ ਗੋਲ ਵਾਲੇ ਸੀਗੇ, ਫਿਰ ਇਹਨਾਂ ਨੇ ਫਰਾਂ ਵਾਲੇ ਦੇਣੇ ਸ਼ੁਰੂ ਕਰਤੇ ਸੀਗੇ।
ਅਤੇ ਜਿਹੜਾ ਇਹਦੇ ਵਿੱਚ ਕਰਾਉਣ ਦਾ ਕੋਈ ਐਕਸਲ ਦਾ ਪਿਛਲੇ ਦਾ ਜਿਹੜਾ ਪੋਰਟਲ ਹੈ ਵੀ ਇੱਕ ਉੱਨੀ ਵੀਹ ਦਾ ਵੀ ਫਰਕ ਨਹੀਂ, ਸਾਰਾ ਉਨਾਹਠ ਗਿਆਰਾਂ ਹੀ ਆ। ਅਤੇ ਅੱਜ ਦੀ ਜਿਹੜੀ ਮੇਰੀ ਵੀਡੀਓ ਸੀ ਇਹੀ ਸੀਗਾ ਜਾਣਕਾਰੀ ਦੇਣ ਦਾ ਮਕਸਦ ਵੀ ਜੇ ਕਿਸੇ ਨੇ ਉਨਾਹਠ ਗਿਆਰਾਂ ਲੈਣਾ ਤਾਂ ਉਹਨੂੰ ਸਿੰਪਲ ਰੱਖ ਲਓ, ਉਹਨੂੰ ਪੈਂਹਠ ਬਾਈ ਨਾ ਕਰਾਓ। ਜੇ ਐਮਰਜੈਂਸੀ ਕਿਸੇ ਕੋਲੇ ਚੱਲ ਰਿਹਾ ਤਾਂ ਉਹਨੂੰ ਇੱਕ ਸੌ ਦੋ ਦਾ ਬੋਰ ਦਾ ਮੈਂ ਤੁਹਾਨੂੰ ਰਾਏ ਦਿੱਤੀ ਆ ਵੀ ਤੁਹਾਡਾ ਅੱਸੀ ਕੁ ਹਜ਼ਾਰ ਦੇ ਤੱਕ ਖਰਚਾ ਆ ਸਕਦਾ, ਮਤਲਬ ਘੱਟ ਨਹੀਂ ਸਕਦਾ, ਥੋੜ੍ਹਾ ਮੋਟਾ ਵੱਧ ਸਕਦਾ ਗਾ। ਜੇ ਤੁਹਾਡਾ ਮਤਲਬ ਸਾਰਾ ਕੁਝ ਹੀ ਚੇਂਜ ਕਰਨਾ ਪੈ ਗਿਆ ਤਾਂ ਇੱਦੋਂ ਫਿਰ ਨਵਾਂ ਇੰਜਣ ਰੱਖ ਕੇ ਲਿਆ ਦਿਓ। ਲੱਖ ਰੁਪਈਏ ਵਾਂਗੂ ਮੰਨ ਲਓ ਪੁਰਾਣੇ 'ਤੇ ਲੱਗ ਗਿਆ, ਜੇ ਤੁਸੀਂ ਉਹਨੂੰ ਕਰਾਉਂਗੇ ਕਰਾਉ ਜੇ ਕਰੈਂਕ ਬਦਲਣੀ ਪੈ ਗਈ ਤਾਂ ਹੋਰ ਵੱਧ ਸਕਦਾ ਖਰਚਾ। ਅਤੇ ਇੱਦੋਂ ਫਿਰ ਸੋਨਾਲੀਕਾ ਵਾਲਾ ਸੌ ਦੇ ਬੋਰ ਵਾਲਾ ਟਰਬੋ ਵਾਲਾ ਲਿਆ ਕੇ ਰੱਖ ਦਿਓ ਇੰਜਣ, ਬਹੁਤ ਸਿਰਾ ਗੱਲਬਾਤ ਆ। ਉਹਦੀ ਪਰਫੋਰਮੈਂਸ ਵੀ ਮੈਂ ਚੈੱਕ ਕੀਤੀ ਹੋਈ ਆ, ਮੈਂ ਆਪਦੇ ਵੱਲੋਂ ਵੀ ਤੁਹਾਨੂੰ ਇਹ ਰਿਵਿਊ ਦੇ ਰਿਹਾ ਹਨਾ ਵੀ ਉਹ ਟਰੈਕਟਰ ਦੇ ਵਿੱਚ ਜਿਹੜਾ ਇੰਜਣ ਫਿੱਟ ਕੀਤਾ ਸੀ ਬਹੁਤ ਵਧੀਆ ਚੱਲਦਾ ਗਾ। ਇੱਦਾਂ ਤੁਸੀਂ ਇਹਦੀ ਜਿਹੜੀ ਆਪਾਂ ਕਹਿ ਲਈਏ ਖਰਚਾ ਤੁਸੀਂ ਬਚਾ ਸਕਦੇ ਹੋ। ਬਾਕੀ ਬਈ ਮਿਸਤਰੀ ਭਾਈਚਾਰਾ ਵੀ ਕੋਈ ਮਾੜਾ ਨਹੀਂ ਗਾ, ਚਲੋ ਵਧੀਆ ਕੰਮ ਕਰਦੇ ਆ, ਪਰ ਤੁਸੀਂ ਆਪ ਵੀ ਥੋੜ੍ਹੇ ਜਿਹੇ ਕਿਸਾਨ ਭਰਾ ਥੋੜ੍ਹਾ ਜਿਹਾ ਰਿਸਰਚ ਕਰਿਆ ਕਰੋ ਕਿਹੜੀ ਚੀਜ਼ 'ਚ ਆਪਾਂ ਨੂੰ ਜ਼ਿਆਦਾ ਬੈਨੀਫਿਟ ਆ। ਨਵੇਂ ਇੰਜਣ ਵੀ ਆਉਂਦੇ ਆ, ਉਹ ਧਰ ਸਕਦੇ ਆ। ਆਪਾਂ ਤਾਂ ਇਹ ਕਹਿਣਾ ਵੀ ਠੱਗਾਂ ਤੋਂ ਬਚੋ, ਬਹੁਤ ਸਾਰੇ ਬੈਠੇ ਆ ਠੱਗ ਅਤੇ ਇਹਨਾਂ ਤੋਂ ਬਚੋ। ਅਤੇ ਇੱਦਾਂ ਹੀ ਤੁਸੀਂ ਆਹ ਵੀਡੀਓ ਨੂੰ ਸ਼ੇਅਰ ਕਰ ਦੋਗੇ ਮੈਨੂੰ ਲੱਗਦਾ, ਪਤਾ ਨਹੀਂ ਮੈਂ ਕਿੰਨੀ ਕੁ ਸਹੀ ਬੋਲਿਆ, ਕਿੰਨੀ ਕੁ ਜਾਣਕਾਰੀ ਸੀ ਮੈਨੂੰ, ਮੈਨੂੰ ਨਹੀਂ ਲੱਗਦਾ, ਮੈਂ ਆਪਦੇ ਆਪ ਨੂੰ ਜ਼ੀਰੋ ਸਮਝਦਾ ਹੁੰਦਾ ਜਦੋਂ ਵੀ ਜਾਣਕਾਰੀ ਦਿੰਦਾ, ਪਰ ਜਿੰਨੀ ਕੁ ਸੀ ਮੈਨੂੰ ਐਂ ਲੱਗਿਆ ਵੀ ਇਹ ਤੁਹਾਡੇ ਨਾਲ ਸਾਂਝੀ ਕਰ ਦੇਵਾਂ, ਕਿਉਂਕਿ ਪੈਂਹਠ ਬਾਈ ਆਪਣੀ ਜਗ੍ਹਾ, ਉਨਾਹਠ ਗਿਆਰਾਂ ਆਪਣੀ ਜਗ੍ਹਾ। ਪਰ ਜੇ ਕਿਸੇ ਵੀਰ ਨੂੰ ਇਹ ਵਹਿਮ ਆ ਵੀ ਪੈਂਹਠ ਬਾਈ ਅਲੱਗ ਚੀਜ਼ ਆ ਅਤੇ ਉਨਾਹਠ ਗਿਆਰਾਂ ਅਲੱਗ ਚੀਜ਼ ਆ, ਵੀ ਉਹ 'ਚ ਢਾਂਚਾ ਫਿੱਟ ਨਹੀਂ ਆਉਣਾ, ਤਾਂ ਇਹ ਵਹਿਮ ਕੱਢ ਦਿਓ ਦਿਲ 'ਚੋਂ। ਬਸ ਇਕੱਲਾ ਇੰਜਣ ਦਾ ਫਰਕ ਅਤੇ ਕਲੱਚ ਉਹਦੇ ਵਿੱਚ ਲੁੱਕਦਾ ਆ ਗਿਆ ਸੀਗਾ, ਤਾਂ ਜਿਹੜੀ ਉਹਦੀ ਪਹਿਲਾਂ ਵਾਲੇ ਕਲੱਚ ਦੀ ਦਿੱਕਤ ਵੀ ਖਤਮ ਕਰਤੀ ਸੀਗੀ। ਅਤੇ ਅੱਗੇ ਜਿਹੜੇ ਮੋਟੇ ਸਪੈਂਡਲਾਂ ਵਾਲਾ ਹਿੱਸਾ ਗਾ ਉਹ ਤੁਹਾਨੂੰ ਮਿਲ ਹੀ ਜਾਣਾ ਗਾ। ਅਤੇ ਪਿੱਛੇ ਜਿਹੜਾ ਤੁਹਾਨੂੰ ਐਂ ਕਹਿ ਲਈਏ ਵੀ ਇੱਕ ਤਾਂ ਚਾਰ ਮਾਡਲ ਅਤੇ ਇੱਕ ਮਤਲਬ ਵੀ ਗਿਆਰਾਂ ਬਾਰਾਂ ਮਾਡਲ ਤੁਹਾਨੂੰ ਟਰੈਕਟਰ ਮਿਲਦਾ, ਤਾਂ ਉਹਦਾ ਫਰਕ ਦੇਖ ਲਓ, ਉਹਦੀ ਘਸਾਈ ਦਾ ਫਰਕ ਦੇਖ ਲਓ, ਤਾਂ ਉਹ ਬੈਨੀਫਿਟ 'ਚ ਰਹੋਗੇ ਤੁਸੀਂ। ਠੀਕ ਆ ਵੀਰੋ, ਧੰਨਵਾਦ। ਇੱਦਾਂ ਹੀ ਆਪਾਂ ਹੁਣ ਕੰਟੀਨਿਊ ਵੀਡੀਓ ਪਾਉਂਦੇ ਰਿਹਾ ਕਰਾਂਗੇ ਬੈਠ ਕੇ, ਅਤੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।